ਵੱਲੋਂ ਅੱਜ ਇੱਕ ਸਾਂਝਾ ਵਫਦ ਹੈ ਜਿਹੜਾ ਉਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਮਿਲਣ ਆਇਆ, ਜਿਸ ਦੇ ਵਿੱਚ ਸਾਡੇ ਅੱਧੀ ਨਾਲੋਂ ਵੱਧ ਕੈਬਨਿਟ, ਮੇਰੇ ਕੈਬਨਿਟ ਦੇ ਕੁਲੀਗ Sir Kuldeep Singh ji Dhaliwal Sahib, Shri Varinder Goyal ji, health minister doctor Balbir Singh ji, agriculture minister Gurmeet Singh Khudian ji, sir Laljit Singh ji Bhullar, Sohan Sahib, Taranpreet Sohan ji, Mundian ji, ਸਾਡੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਖੈਰੀ ਕਲਸੀ ਜੀ, ਸਾਡੇ ਐਮਐਲਏ ਸਾਹਿਬ ਗੁਰਦਿੱਤ ਸੇਖੋਂ ਜੀ ਔਰ ਸਾਡੇ ਆਰਗੇਨਾਈਜੇਸ਼ਨ ਤੋਂ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੀ ਦੀ ਸਾਰੀ ਸਮੁੱਚੀ ਟੀਮ ਪਾਰਟੀ ਦੀ ਔਰ ਸਰਕਾਰ ਦੀ ਅੱਜ ਡੱਲੇਵਾਲ ਸਾਹਿਬ ਕੋਲ ਆਈ ਸੀ ਇੱਕ ਗੁਜ਼ਾਰਿਸ਼ ਲੈ ਕੇ, ਇੱਕ ਬੇਨਤੀ ਲੈ ਕੇ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਵਜ੍ਹਾ ਕਰਕੇ ਪਹਿਲਾਂ ਤਕਰੀਬਨ ਸਵਾ ਸਾਲ ਸਮੁੱਚਾ Punjab ਕਿਸਾਨ ਔਰ ਮਜ਼ਦੂਰ ਦੇਸ਼ ਦੀਆਂ ਬਰੂਹਾਂ ਦੇ ਉੱਪਰ ਬੈਠੇ ਰਹੇ ਦਿੱਲੀ ਦੇ ਵਿੱਚ, ਤੇ ਉਸ ਸੰਘਰਸ਼ ਨੇ, ਉਸ ਲੰਬੇ ਚੱਲੇ ਸੰਘਰਸ਼ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਵਾਅਦੇ ਕੀਤੇ ਉਹਨਾਂ ਨੇ, ਪਰ ਹਜੇ ਤੱਕ ਉਹ ਵਾਅਦੇ ਵਫਾ ਨਹੀਂ ਹੋਏ ਹੈਗੇ, ਜਿਹਦੀ ਵਜ੍ਹਾ ਕਰਕੇ ਮਜਬੂਰੀ ਵਸ ਡੱਲੇਵਾਲ ਸਾਹਿਬ ਉਹਨਾਂ ਨੂੰ, ਇਹਨਾਂ ਦੀ ਜਥੇਬੰਦੀ ਨੂੰ ਔਰ ਦੂਸਰੀ ਜਥੇਬੰਦੀ ਪੰਧੇਰ ਸਾਹਿਬ ਦੀ ਜੋ ਸ਼ੰਭੂ ਬਾਰਡਰ ਤੇ ਬੈਠੀ ਹੈ, ਸੋ ਫਿਰ ਦੁਬਾਰਾ ਮੁੜ ਕੇ Punjab ਦੇ ਕਿਸਾਨਾਂ ਨੂੰ ਇਹ ਸੰਘਰਸ਼ ਵਿੱਢਣਾ ਪਿਆ। ਔਰ ਇਸੇ ਦੇ ਚੱਲਦੇ ਡੱਲੇਵਾਲ ਸਾਹਿਬ ਨੂੰ ਅੱਜ ਬੜਾ ਲੰਬਾ ਸਮਾਂ ਹੋ ਗਿਆ ਹੈ, ਹੱਕੀ ਮੰਗਾਂ ਦੇ ਲਈ ਹੈ, Punjab ਦੇ ਸਰਵਾਈਵਲ ਦੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਨੇ ਤੇ ਇਹ ਲੜਾਈ ਹੈ ਜਿਹੜੀ ਉਹ ਕਿਉਂਕਿ ਕੇਂਦਰ ਦੀ BJP ਸਰਕਾਰ ਦੀ ਬੇਰੁਖੀ ਆਪਾਂ ਨੂੰ ਸਾਰੇ ਨੂੰ, ਸਮੁੱਚੇ Punjab ਨੂੰ ਪਤਾ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਸੀ ਉਹਨਾਂ ਕੋਲ ਕਿ ਤੁਸੀਂ ਇਹ ਸੰਘਰਸ਼ ਜਾਰੀ ਰੱਖੋ। Punjab ਸਰਕਾਰ ਅੱਜ ਅੱਧੀ ਨਾਲੋਂ ਵੱਧ ਕੈਬਨਿਟ ਹੈ ਜਿਹੜੀ ਉਹ ਮੇਰੇ ਨਾਲ ਔਰ ਪਾਰਟੀ ਦੇ ਸਾਡੇ ਸਾਥੀ ਨੇ ਜਿਹੜੇ ਉਹ ਅੱਜ ਇਹ ਬੇਨਤੀ ਲੈ ਕੇ ਪਹੁੰਚੇ ਨੇ ਉਹਨਾਂ ਕੋਲ ਕਿ ਸਮੁੱਚੀ ਸਰਕਾਰ, ਸਮੁੱਚੀ ਪਾਰਟੀ, ਸਮੁੱਚਾ Punjab ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ।
ਥੱਲੇ ਥੱਲੇ ਥੱਲੇ, ਹੱਥ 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 ਥੱਲੇ।
ਪਰ ਸੰਘਰਸ਼ ਵੀ ਉਦੋਂ ਹੀ ਕਾਮਯਾਬ ਹੁੰਦੇ ਨੇ, ਉਦੋਂ ਹੀ ਚੱਲਦੇ ਰਹਿੰਦੇ ਨੇ ਜਦੋਂ ਉਸ ਸੰਘਰਸ਼ ਦਾ ਮੋਢੀ ਹੈ ਜਿਹੜਾ ਬਾਨੀ ਹੈ ਤੇ ਉਹ ਜਗਾ ਦਿੱਤੀ ਹੈ। ਅਸੀਂ ਉਹਨਾਂ ਨੂੰ ਵੈਸੇ ਤਾਂ ਅਸੀਂ ਚਾਹੁੰਦੇ ਸੀਗੇ ਕਿਉਂਕਿ ਸਾਰੀ ਸਰਕਾਰ, ਸਾਰੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਹੈ, ਉਹਨਾਂ ਦੇ ਹੱਕੀ ਮੰਗਾਂ ਦੇ ਨਾਲ ਹੈ। ਸਮੇਂ-ਸਮੇਂ ਸਿਰ ਸਾਡੇ ਵੱਲੋਂ ਵੀ ਔਰ ਪਿਛਲੇ ਸਮੇਂ ਦੇ ਵਿੱਚ ਸਾਡੇ ਐਮਪੀਆਂ ਵੱਲੋਂ ਵੀ ਸੰਘਰਸ਼ ਸੀ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿੱਢਿਆ ਗਿਆ, ਪਰ ਕਿਉਂਕਿ ਕੇਂਦਰ ਸਰਕਾਰ ਅੰਨੀ ਬੋਲੀ ਹੈ, ਗੂੰਗੀ ਹੈ, ਆਪਦੇ ਵਾਅਦਿਆਂ ਤੋਂ ਭੱਜ ਰਹੀ ਹੈ, ਸੋ ਅਸੀਂ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਕੀਤੀ ਹੈ ਕਿ ਵੈਸੇ ਤਾਂ ਜੇ ਅਨਸ਼ਨ ਛੱਡ ਦੇਣ ਤਾਂ ਬਹੁਤ ਚੰਗੀ ਗੱਲ, ਬੜੀ ਮਿਹਰਬਾਨੀ ਹੋਊਗੀ, ਸਾਰਾ Punjab ਉਹਨਾਂ ਦੇ ਸੰਘਰਸ਼ ਦੇ ਨਾਲ ਹੈ। ਪਰ ਜੋ ਮੁੱਢਲੀ ਗੱਲ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੀ ਜੇ ਭੁੱਖ ਹੜਤਾਲ ਹੈ ਜਿਹੜੀ, ਜੇ ਉਹ ਅਨਸ਼ਨ ਨਹੀਂ ਵੀ ਛੱਡਦੇ ਹੈਗੇ ਤਾਂ ਘੱਟੋ ਘੱਟ ਜਿਹੜਾ ਮੈਡੀਕਲ ਹੜਤਾਲ ਉਹਨਾਂ ਨੇ ਕੀਤੀ ਹੋਈ ਹੈ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਇੰਟਰਨਲ ਆਰਗਨਸ ਦਾ ਵੀ ਨੁਕਸਾਨ ਹੋ ਰਿਹਾ ਹੈ, ਉਹਦੇ ਲਈ ਉਚੇਚੇ ਤੌਰ ਤੇ ਅਸੀਂ ਡਾਕਟਰ ਬਲਬੀਰ ਸਿੰਘ ਜੀ ਮੇਰੇ ਨਾਲ ਆਏ ਨੇ ਤਾਂ ਕਿ ਇੱਕ ਇਹੋ ਜਿਹਾ ਸਿਸਟਮ ਹੈ ਜਿਹੜਾ ਜਿਹਦੇ ਨਾਲ ਉਹਨਾਂ ਦੇ ਇੰਟਰਨਲ ਆਰਗਨਸ ਦਾ ਨੁਕਸਾਨ ਨਾ ਹੋਏ ਤੇ ਇਹ ਸੰਘਰਸ਼ ਲੰਬਾ ਚੱਲ ਸਕੇ। ਉਨੀ ਕੁ ਬੇਨਤੀ ਅਸੀਂ ਡੱਲੇਵਾਲ ਸਾਹਿਬ ਨਾਲ ਕੀਤੀ ਹੈ ਤੇ ਪਰਮਾਤਮਾ ਸੁੱਖ ਰੱਖੇ, ਮਿਹਰ ਕਰੇ ਤੇ ਜੇ ਬੇਨਤੀ ਸਾਡੀ ਪ੍ਰਵਾਨ ਹੋ ਜਾਂਦੀ ਹੈ। ਔਰ ਮੈਂ ਸਮਝਦਾ ਕਿ ਸਮੁੱਚਾ Punjab, ਸਮੁੱਚੀ ਪਾਰਟੀ, ਸਮੁੱਚੀ ਸਰਕਾਰ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਹੈ। Punjab ਸਰਕਾਰ ਵੱਲੋਂ, ਪਾਰਟੀ ਵੱਲੋਂ ਜੋ ਬਣ ਪਾਏਗਾ, ਅਸੀਂ Punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੀ ਕਿਸਾਨੀ ਨੂੰ ਬਚਾਉਣ ਦੇ ਲਈ ਅਸੀਂ ਵਚਨਬੱਧ ਹਾਂ। ਇਹ ਬੇਨਤੀ ਅੱਜ ਅਸੀਂ ਲੈ ਕੇ ਡੱਲੇਵਾਲ ਸਾਹਿਬ ਕੋਲ ਆਏ ਸੀਗੇ ਔਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਬੇਨਤੀ ਸਾਡੀ, ਮੈਨੂੰ ਲੱਗਦਾ ਕਿ ਪ੍ਰਮਾਤਮਾ ਮਿਹਰ ਕਰਨਗੇ ਤੇ ਸਾਡੀ ਬੇਨਤੀ ਜਿਹੜੀ ਉਹ ਸਵੀਕਾਰ ਕਰਨਗੇ। ਇਸ ਉਮੀਦ ਆਸ ਦੇ ਨਾਲ ਅਸੀਂ ਅੱਜ ਇੱਥੇ ਆਏ ਸੀ।
ਹੱਥ ਥੱਲੇ ਵੀਰੇ।
ਅਮਨਜੀਤ ਸਿਹਤ ਬੜੀ ਨਾਜ਼ੁਕ ਹੈ, ਡਾਕਟਰਾਂ ਨੇ ਕਹਿਤਾ ਕਦੇ ਵੀ ਕੁਝ ਹੋ ਸਕਦਾ।
ਸਰ, ਅੰਦਰ ਗੱਲਬਾਤ ਕੀ ਹੋਈ ਹੈ?
ਤੁਹਾਨੂੰ ਲੱਗਦਾ ਨਹੀਂ ਕਿ ਬੜੀ ਦੇਰੀ ਹੋ ਚੁੱਕੀ ਹੈ ਤੇ ਅੱਜ ਤੁਸੀਂ ਦੇਖਿਆ ਉਹਨਾਂ ਦੇ ਹਾਲਾਤ ਦੇਖੇ ਨੇ?
ਦੇਖੋ, ਇਸ ਤਰ੍ਹਾਂ ਮੇਰੀ ਬੇਨਤੀ ਇਹ ਹੈ ਕਿ ਹਰ ਪਲ ਨਾਜ਼ੁਕ ਹੈ, ਹਰ ਘੜੀ ਹੈ ਜਿਹੜੀ ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਲੱਗਿਆ ਹੈ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ Punjab ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਨੂੰ ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
Punjab ਚੈਨਲ ਤਿਆਰ ਕੀਤਾ ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ, ਕਿਉਂਕਿ 30 ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਨਿਊਜ਼
ਸਰ, ਹੋਰ ਕੋਈ ਗੱਲਬਾਤ ਹੋਈ ਹੈ?
ਦੇਖੋ, ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ।
ਸਾਹਮਣੇ ਨਹੀਂ ਆਈ।
ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡੇ ਸਾਰੇ ਮੈਂਬਰਸ ਆਫ ਪਾਰਲੀਮੈਂਟ ਦੇ ਜਿੱਥੇ ਖੁਦ ਪ੍ਰਧਾਨ ਮੰਤਰੀ ਮੌਜੂਦ ਸੀਗੇ, ਉੱਥੇ ਸੰਘਰਸ਼ ਕੀਤਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਨਾਲ ਰਲ ਕੇ ਕੀਤਾ। ਸੋ ਮੈਂ ਸਮਝਦਾ ਕਿ ਇੱਕ ਲੜਾਈ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਲੜਾਈ ਇਹ ਲੰਬੀ ਚੱਲਣੀ ਹੈ ਕਿਉਂਕਿ ਜਿਹੋ ਜਿਹੀ ਦਿਸ਼ਾ ਵੀ ਕੇਂਦਰ ਸਰਕਾਰ ਨੇ ਧਾਰੀ ਹੋਈ।
ਉਹਦਾ ਕੰਮ ਕਦੋਂ ਹੋਏਗਾ? ਜਾਣੀ ਕਿ ਜੇ ਅਗਰ ਉਹ ਨਹੀਂ ਮੰਨਦੇ, ਤੁਸੀਂ ਅਪੀਲ ਵੀ ਕੀਤੀ ਹੈ ਕਿ ਉਹ ਅੱਗੇ ਅੱਗੇ ਸਰ ਮਿਲ ਗਏ, ਉਹ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਹਰ ਘੰਟਾ ਹਰ ਦਿਨ ਭਾਰੀ ਹੈ। ਕਿ ਕੋਈ ਪਹਿਲੀ ਕੋਈ ਮੁਲਾਕਾਤ ਉਹਨਾਂ ਦੀ ਕਰਾਉਣ ਦੇ ਲਈ ਤੁਸੀਂ ਅੱਗੇ ਜਾ ਰਹੇ ਹੋ ਜਾਂ ਫਿਰ
ਭਾਈ ਪਰਾਂ ਹੋ ਜਾਓ, ਜ਼ਿਆਦਾ ਕੈਮਰੇ ਦੇ ਯਾਰ, ਕੈਮਰੇ ਦੇ ਵਿੱਚ ਆ ਰਿਹਾ ਤੇ ਮਗਰ ਕਰ ਲਓ ਥੋੜਾ, ਉੱਪਰ ਚੱਕ ਲਓ।
ਅਸੀਂ ਉਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਕਿ ਅਸੀਂ ਆਪ ਦੇ ਪੱਧਰ ਤੇ ਜਿੰਨੀ ਸਾਨੂੰ ਸਮਝ ਆਉਂਦੀ ਹੈ, ਸਰਕਾਰ ਵੀ ਤੇ ਪਾਰਟੀ ਵੀ, ਅਸੀਂ ਤਾਂ ਕੰਮ ਕਰ ਹੀ ਰਹੇ ਹਾਂ। ਜੇ ਕੋਈ ਇਹੋ ਜਿਹੀ ਜਥੇਬੰਦੀ ਹੈ ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਹਾਂ, ਸਪੈਸੀਫਿਕਲੀ ਤੁਸੀਂ ਆਹ ਕੰਮ ਕਰੋ, ਇਹਦੇ ਨਾਲ ਇਸ ਸੰਘਰਸ਼ ਨੂੰ ਹੋਰ ਮਜ਼ਬੂਤੀ ਮਿਲ ਜਾਵੇ, ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਆ। ਅਸੀਂ ਉਹੀ ਆਪਦੇ ਵੱਲੋਂ ਬੇਨਤੀ ਕਰਨ ਤੇ ਉਹਨਾਂ ਵੱਲੋਂ ਹੁਕਮ ਲੈਣਾ ਜਿਹੜਾ ਉਹ ਆਏ ਸੀ ਤਾਂ ਕਿ ਇਸ ਸੰਘਰਸ਼ ਨੂੰ ਹੋਰ ਮਜ਼ਬੂਤ ਕਰਕੇ ਹੱਕੀ ਮੰਗਾਂ ਮਨਾਈਆਂ ਜਾ ਸਕਣ।
ਅਰੋੜਾ ਸਾਹਿਬ, ਤਿਆਰ ਕਿੰਨੀ ਕੁ ਦੇਰੀ ਲੱਗੇਗੀ ਹਜੇ ਤਿਆਰ ਹੋਣ 'ਚ? ਕਿਉਂਕਿ ਮੈਂ ਉਹੀ ਗੱਲ ਆ ਤੇ ਫੇਰ ਆ ਰਿਹਾ, ਕੋਈ ਡਾਕਟਰਾਂ ਨੇ ਕਹਿ ਦਿੱਤਾ ਕਦੇ ਵੀ ਕੁਝ ਵੀ ਹੋ ਸਕਦਾ, ਕਦੇ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਕਿਉਂਕਿ 30 ਦਿਨਾਂ ਬਾਅਦ ਪੂਰੀ ਕੈਬਨਿਟ ਇੱਥੇ ਪਹੁੰਚੀ ਹੈ।
ਇਸ ਮੈਂ ਬਾਈ ਜੀ, ਇਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਇਸ ਚੀਜ਼ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੀ ਅਸੀਂ ਆਏ ਹਾਂ ਨਾ ਜੀ। ਡਾਕਟਰ ਸਾਹਿਬ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਆਏ ਨੇ, ਸਾਰੇ ਕੰਮ ਜੋ ਕੇਂਦਰ ਸਰਕਾਰ ਨੇ ਇੱਕ ਮਸੌਦਾ ਬਣਾ ਕੇ ਭੇਜਿਆ, ਉਹਦੇ ਉੱਪਰ ਵੀ ਜੋ ਖੇਤੀਬਾੜੀ ਮੰਤਰੀ ਸਾਹਿਬ ਨੇ ਉਹ ਕੰਮ ਕਰ ਰਹੇ ਨੇ। ਹੈਲਥ ਦੇ ਜਿਹੜੇ ਪੈਰਾਮੀਟਰਸ ਨੇ, ਉਹ ਡਾਕਟਰ ਸਾਹਿਬ ਦੀ ਟੀਮ ਚੈੱਕ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਅੱਗੇ ਵਾਸਤੇ ਇਹ ਉਹਨਾਂ ਦੀ ਸਿਹਤ ਕਿਵੇਂ ਸੰਭਾਲਣੀ ਹੈ ਤੇ ਸੰਘਰਸ਼ ਨੂੰ ਕਿਵੇਂ ਕਿਵੇਂ ਲੜ ਕੇ, ਕਿਵੇਂ ਚਲਾ ਕੇ ਕੇਂਦਰ ਸਰਕਾਰ ਨੂੰ ਪਹਿਲਾਂ ਦੀ ਤਰ੍ਹਾਂ ਗੋਡੇ ਭਾਰ ਕਰਨਾ ਹੈ। ਲੜਾਈ ਤਾਂ ਅੱਜ ਇਕੱਲੇ ਡੱਲੇ ਸਾਹਿਬ, ਡੱਲੇਵਾਲ ਸਾਹਿਬ ਤਾਂ ਮੋਢੀ ਨੇ, ਲੜਾਈ ਤਾਂ ਪੂਰੇ Punjab ਦੀ ਲੜ ਰਹੇ ਨੇ। ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ ਸਾਡੇ ਸਾਹਿਬ।
ਅਰੋੜਾ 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 ਮੀਟਿੰਗ ਨਹੀਂ ਬੁਲਾਈ ਜਾ ਸਕਦੀ Punjab ਦੇ ਵਿੱਚ ਇਸ ਸਮੇਂ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹੁਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ।
All party meeting.
ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ, BJP, ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀਆਂ ਦੀਆਂ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, ਅਮਨ ਜੀ, ਇੱਕ
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ ਹੈ?
ਨਹੀਂ, ਦੇਖੋ, ਇਹਦੇ ਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ ਇਹ
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ ਸਾਡੇ ਵੱਲੋਂ। ਹਾਂ, ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ, he said nobody will be forced to commit or not.